ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੇ ਅਧੀਨ 2024 ਦੇ ਵਿੱਚ ਜਿਹੜਾ ਦਾਖਲਾ ਪੇਪਰ ਆਇਆ ਸੀ, ਉਹਦੇ ਮਾਨਸਿਕ ਯੋਗਤਾ ਵਾਲਾ ਪੋਰਸ਼ਨ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚ ਆਪਾਂ 24 ਤੱਕ ਸਵਾਲ ਕਰ ਚੁੱਕੇ ਹਾਂ। ਤੁਹਾਨੂੰ ਦੱਸਿਆ ਸੀ ਚਾਰ ਚਾਰ ਸਵਾਲਾਂ ਦੇ 10 ਸੈੱਟ ਆ, 10 ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ ਇਹਨੂੰ, ਤਾਂ ਆਪਾਂ 6 ਭਾਗ ਕਰ ਚੁੱਕੇ। ਹੁਣ ਆਪਾਂ ਬੇਟਾ 7ਵੇਂ ਭਾਗ ਦੇ ਉੱਤੇ ਆ ਗਏ। ਦਰਪਣ ਇਮੇਜ ਵਾਲੇ ਸਵਾਲ ਹੈਗੇ ਇਹਦੇ ਵਿੱਚ, ਠੀਕ ਹੈ। ਆ ਥੋੜ੍ਹਾ ਜਿਹਾ ਮਿਸਪ੍ਰਿੰਟ ਹੈ, ਤੁਹਾਨੂੰ PDF file ਦੇ ਦਿੱਤੀ ਜਾਊਗੀ, ਉਹਦੇ ਵਿੱਚ ਤੁਸੀਂ ਡਿਟੇਲ ਦੇ ਵਿੱਚ ਪੜ੍ਹ ਲਿਓ, ਤੁਹਾਨੂੰ ਜਸਟ ਆਈਡੀਆ ਪਤਾ ਲੱਗ ਜੂਗਾ। ਇਹਦੇ ਵਿੱਚ ਕੀ ਹੈਗਾ ਬੇਟਾ? ਕਹਿੰਦਾ ਪ੍ਰਸ਼ਨ ਸੰਖਿਆ 25 ਤੋਂ 28 ਵਿੱਚ ਖੱਬੇ ਪਾਸੇ ਵੱਲ ਪ੍ਰਸ਼ਨ ਚਿੱਤਰ ਦਰਸਾਇਆ ਗਿਆ ਹੈ ਅਤੇ ਸੱਜੇ ਪਾਸੇ ਵੱਲ A, B, C, D ਅਤੇ D ਚਿੰਨ੍ਹਿਤ ਚਾਰ ਉੱਤਰ ਚਿੱਤਰ ਦਰਸਾਏ ਗਏ ਹਨ। ਕਿਸੇ ਦਰਪਣ ਨੂੰ XY ਰੇਖਾ ਉੱਪਰ ਰੱਖਿਆ ਜਾਣ ਤੇ ਪ੍ਰਸ਼ਨ ਚਿੱਤਰ ਦੇ ਸਹੀ ਦਰਪਣ ਪ੍ਰਤੀਬਿੰਬ ਨੂੰ ਉੱਤਰ ਚਿੱਤਰਾਂ ਵਿੱਚ ਚੁਣੋ ਤੇ ਆਪਣੇ ਉੱਤਰ ਨੂੰ ਦਰਸਾਉਣ ਦੇ ਲਈ OMR ਦੇ ਉੱਤਰ ਪੱਤਰ ਵਿੱਚ ਪ੍ਰਸ਼ਨ ਸੰਬੰਧਿਤ ਸੰਖਿਆ ਦੇ ਸਾਹਮਣੇ ਵਾਲੇ ਚੱਕਰ ਨੂੰ ਕਾਲਾ ਕਰੋ। ਤਾਂ ਬੇਟਾ ਇਹ ਧਿਆਨ ਨਾਲ ਸਮਝ ਲਓ ਕੀ ਕਹਿੰਦਾ ਪਿਆ। ਕਹਿੰਦਾ ਵੀ ਆਹ ਬੇਟਾ ਇੱਕ ਪ੍ਰਸ਼ਨ ਚਿੱਤਰ ਹੈ, ਇਹਦੇ ਕਹਿੰਦਾ ਆ XY ਇੱਥੇ ਜੇ ਦਰਪਣ ਰੱਖ ਦਿੱਤਾ ਜਾਵੇ ਤਾਂ ਦਰਪਣ ਦੇ ਵਿੱਚ ਇਹਦਾ ਇਮੇਜ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਬਣੂਗਾ। ਤਾਂ ਬੇਟਾ ਦਰਪਣ ਦੇ ਵਿੱਚ ਪਾਸਵੀਂ ਉਲਟਾ ਇਮੇਜ ਬਣਦਾ ਆ। ਤੁਸੀਂ ਇੱਥੇ ਸ਼ੀਸ਼ਾ ਲਾ ਕੇ ਵੀ ਦੇਖ ਸਕਦੇ ਆ ਵੀ ਸ਼ੀਸ਼ੇ ਦੇ ਵਿੱਚ ਕਿਸ ਤਰ੍ਹਾਂ ਦਾ ਉੱਤਰ ਆਉਂਦਾ ਹੈਗਾ, ਠੀਕ ਆ। ਗਾਂਹ ਨੂੰ ਅਗਲੇ ਸਵਾਲਾਂ 'ਚ ਤੁਹਾਨੂੰ ਸ਼ੀਸ਼ਾ ਵੀ ਲਾ ਕੇ ਦਿਖਾਵਾਂਗੇ। ਪਹਿਲਾਂ ਬੇਟਾ ਇਹਦੇ ਹੋਰ ਵੀ ਬਦਲ ਆ ਜਿਹੜਾ ਹੋਰ ਵੀ ਢੰਗ ਤਰੀਕਾ ਦੱਸਿਆ ਜਾਂਦਾ ਵੀ ਅਸੀਂ ਕੀ ਕਰੀਏ, ਇਹਨੂੰ ਡਾਰਕ ਕਰ ਲਈਏ ਚਿੱਤਰ ਨੂੰ, ਫਿਰ ਕਾਗਜ਼ ਨੂੰ ਪੁੱਠਾ ਕਰਕੇ ਦੇਖ ਲਈਏ ਤਾਂ ਉਹ ਦਰਪਣ ਇਮੇਜ ਸਾਡੇ ਸਾਹਮਣੇ ਆ ਜਾਂਦੀ ਹੈ। ਅੱਗੇ ਤੁਹਾਨੂੰ ਉਹ ਵੀ ਢੰਗ ਤਰੀਕੇ ਦੱਸਾਂਗੇ। ਹੱਲੇ ਜਸਟ ਬੇਟਾ ਤੁਸੀਂ ਦੇਖੋ, ਜਦੋਂ ਇੱਥੇ ਦਰਪਣ ਰੱਖਾਂਗੇ ਤਾਂ ਦਰਪਣ ਦੇ ਸੱਜੇ ਪਾਸੇ ਇੱਧਰਲੇ ਪਾਸੇ ਪਾਸਵੀਂ ਉਲਟਾ ਪ੍ਰਤੀਬਿੰਬ ਬਣਦਾ। ਤੁਸੀਂ ਜਦੋਂ ਸ਼ੀਸ਼ੇ ਦੇ ਵਿੱਚ ਖੜ੍ਹੇ ਹੋ ਜਾਓ, ਤੁਸੀਂ ਆਪਣਾ ਖੱਬਾ ਹੱਥ ਹਿਲਾਉਂਗੇ ਤਾਂ ਤੁਹਾਡਾ ਦਰਪਣ ਇਮੇਜ ਹੈ ਜਿਹੜਾ ਉਹ ਸੱਜਾ ਹੱਥ ਹਿਲਾਊਗਾ। ਉੱਪਰ ਚੱਕ ਕੇ ਦੇਖ ਲਿਓ, ਦਰਪਣ ਦੇ ਵਿੱਚ ਪਾਸਵੀਂ ਉਲਟਾ ਪ੍ਰਤੀਬਿੰਬ ਬਣਦਾ ਆ। ਤਾਂ ਬੇਟਾ ਅਸੀਂ ਇਮੇਜ ਨੂੰ ਸੋਚਾਂਗੇ ਵੀ ਆਹ ਸ਼ੀਸ਼ੇ ਦੇ ਮੂਹਰੇ ਰੱਖਾਂਗੇ ਤਾਂ ਕਿੱਦਾਂ ਦੀ ਇਮੇਜ ਬਣੂਗੀ। ਆ ਬੇਟਾ ਬਿਲਕੁਲ ਇੰਨੇ ਪਾਸੇ ਇੱਦਾਂ ਪਲਟ ਜਾਣੇ ਆ, ਇਸ ਚਿੱਤਰ ਨੇ ਇੱਧਰਲੇ ਪਾਸੇ ਨੂੰ ਪਲਟ ਜਾਣਾ, ਤਾਂ ਜਦੋਂ ਇੱਧਰਲੇ ਪਾਸੇ ਨੂੰ ਪਲਟ ਜਾਣਾ ਇਹਨੇ ਆਹ ਐ ਨੂੰ ਪਲਟ ਜੂਗਾ, ਆਹ ਟ੍ਰਾਇੰਗਲ ਵੀ ਇੱਧਰ ਨੂੰ ਹੋ ਜੂਗੀ, ਆਹ ਐਰੋ ਪਰਾਂ ਨੂੰ ਚੱਲ ਜੂਗਾ, ਆਹ ਜਿਹੜੀ ਆਹ ਲੈਗ ਜੀ ਹੈ ਇਹ ਉੱਪਰ ਨੂੰ ਚਲੀ ਜੂਗੀ। ਤਾਂ A1 ਚਿੱਤਰ ਨੂੰ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ ਤਾਂ ਦਰਪਣ ਇਮੇਜ ਦੇ ਵਿੱਚ ਬੇਟਾ ਆਹ ਆਕ੍ਰਿਤੀ ਬਣੂਗੀ। ਤੁਸੀਂ ਇੱਥੇ ਸ਼ੀਸ਼ਾ ਲਗਾ ਕੇ ਵੀ ਚੈੱਕ ਕਰ ਲੈਣਾ, ਆਪਣਾ ਦਿਮਾਗ ਵੀ ਲੜਾਉਣਾ ਇਹਦੇ ਉੱਤੇ, ਠੀਕ ਹੈ। ਫਿਰ ਤੁਹਾਨੂੰ ਹੋਰ ਸੌਖਾ ਢੰਗ ਵੀ ਦੱਸਿਆ ਜਾਊਗਾ, ਠੀਕ ਹੈ ਬੇਟਾ। ਤਾਂ ਆਹ ਤਾਂ ਨਹੀਂ ਬਣਨਾ ਕਿਉਂਕਿ ਆਹ ਐਰੋ ਹੀ ਇੱਧਰ ਨੂੰ ਰਹਿ ਗਿਆ। ਇਹ ਐਰੋ ਨੇ ਪਲਟ ਕੇ ਪਰਲੇ ਪਾਸੇ ਨੂੰ ਚੱਲ ਜਾਣਾ ਦਰਪਣ ਇਮੇਜ ਦੇ ਵਿੱਚ। A1 ਆ ਜਿਹੜਾ ਇਹਦਾ ਰਾਈਟ ਆਨਸਰ ਆਊਗਾ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਸਵਾਲ ਨੰਬਰ 26 ਦੇ ਉੱਤੇ ਆ ਗਏ। ਸਵਾਲ ਨੰਬਰ 26 ਦੇ ਉੱਤੇ ਬੇਟਾ ਆ ਜਿਵੇਂ ਇੱਕ ਲੇਡੀ ਨੇ ਸ਼ਾਇਦ ਆ ਇਹ ਮੰਨ ਸਕਦੇ ਆ ਵੀ ਆਹ ਚੱਕਿਆ ਹੋਇਆ ਕੋਈ ਗਮਲਾ ਜਿਹਾ ਸਿਰ ਦੇ ਉੱਤੇ ਚੱਕਿਆ ਹੋਇਆ ਤੇ ਇੱਧਰਲੇ ਪਾਸੇ ਉਹਨੇ ਜਿਹੜਾ ਹੈਗਾ ਆਪਣਾ ਸੱਜਾ ਹੱਥ ਲਾਇਆ। ਜੇ ਆਪਾਂ ਮੂੰਹ ਆਪਣੇ ਵੱਲ ਨੂੰ ਕਰ ਲਈਏ, ਜਦੋਂ ਇਹ ਪਾਸਵੀਂ ਉਲਟਾ ਪ੍ਰਤੀਬਿੰਬ ਬਣੂਗਾ ਦਰਪਣ ਦੇ ਵਿੱਚ, ਫਿਰ ਇਹਦਾ ਦੂਜਾ ਹੱਥ ਆ ਜਿਹੜਾ ਉਹ ਉੱਪਰ ਨੂੰ ਆਊਗਾ, ਬਾਕੀ ਸਾਰਾ ਸੇਮ ਹੀ ਆਊਗਾ ਕਿਉਂਕਿ ਇਹ ਗੋਲ ਆ ਨਾ, ਇਹ ਇਮੇਜ ਸੇਮ ਹੀ ਬਣਦੀ ਆ। ਤਾਂ ਬੇਟਾ ਆਹ A1 alternative ਆ ਜਿਹੜਾ ਦਰਪਣ ਦੇ ਵਿੱਚ ਆਊਗਾ। ਇਹਦਾ ਇੱਕ ਆਲਟਰਨੇਟਿਵ, ਤੁਸੀਂ ਇਹਨੂੰ ਜਦੋਂ ਡਾਰਕ ਕਰਕੇ ਇਸ ਤਰ੍ਹਾਂ ਪੁੱਠੇ ਪਾਸੇ ਉਹ ਦੇਖੋਗੇ ਤਾਂ ਬਿਲਕੁਲ ਇਦਾਂ ਦੀ ਇਮੇਜ ਬਣੂਗੀ। ਅਗਲੇ ਸਵਾਲਾਂ ਦੇ ਵਿੱਚ ਤੁਹਾਨੂੰ ਇਹ ਦੱਸਿਆ ਜਾਊਗਾ, ਬੱਚੇ ਨੂੰ ਦੱਸਿਆ ਜਾਂਦਾ ਐਸ ਇਮੇਜ ਨੂੰ ਜ਼ੋਰ ਨਾਲ ਪੈਨ ਘਸਾ ਕੇ ਡਾਰਕ ਕਰ ਲਓ, ਡਾਰਕ ਕਰਕੇ ਤੇ ਤੁਸੀਂ ਇਹਨੂੰ ਇਸ ਤਰ੍ਹਾਂ ਪੁੱਠਾ ਕਰਕੇ ਦੇਖ ਲਓ। ਠੀਕ ਹੈ ਬੇਟਾ, ਤਾਂ ਇੱਕ ਇਹ ਆ ਗਿਆ। ਹੁਣ ਬੇਟਾ ਆ ਗਏ ਸਵਾਲ ਨੰਬਰ 27 ਦੇ ਉੱਤੇ। ਸਵਾਲ ਨੰਬਰ 27 ਦੇ ਉੱਤੇ ਬੇਟਾ ਆਹ ਇੱਕ ਪੌਟ ਜਿਹਾ ਬਣਿਆ ਹੋਇਆ ਹੈ, ਤਾਂ ਜੇ ਇਹਦੇ ਵੀ ਪਾਸਵੇਂ ਉਲਟਾ ਪ੍ਰਤੀਬਿੰਬ ਬਣੂਗਾ ਤਾਂ ਬਿਲਕੁਲ ਇਹਦੇ ਵਰਗਾ ਹੀ ਬਣ ਜੂ, ਕਿਉਂਕਿ ਇੱਕੋ ਜਿਹੀ ਹੈਗੀਆਂ ਇਹ ਚੀਜ਼ਾਂ। ਠੀਕ ਹੈ, ਤਾਂ ਇਹਦੇ ਵਰਗਾ ਇਮੇਜ ਬਣੂਗਾ ਜਦੋਂ ਪਾਸੇ ਹੀ ਉਲਟਣੇ ਆ। ਠੀਕ ਹੈ, ਆਹ ਤਾਂ ਪੁੱਠਾ ਹੋਣਾ ਨਹੀਂ, ਆਹ ਤਾਂ ਚਿੱਤਰ ਹੀ ਹੋਰ ਬਣ ਗਏ। ਆਹ ਪੁੱਠਾ ਕਰਤਾ, ਪੁੱਠਾ ਨਹੀਂ ਕਿਉਂਕਿ ਦਰਪਣ ਇੱਧਰ ਹੈ ਤਾਂ ਪਾਸੇ ਇੱਧਰ ਨੂੰ ਹੀ ਪਲਟਣੇ ਆ। ਤਾਂ C1 alternative ਜਿਹੜਾ ਹੈਗਾ ਆ ਉਹ ਬਿਲਕੁਲ ਰਾਈਟ ਆਨਸਰ ਢੁਕੂਗਾ। ਤੁਸੀਂ ਇੱਥੇ ਸ਼ੀਸ਼ਾ ਲਾ ਕੇ ਵੀ ਦੇਖ ਲੈਣਾ, ਆਪਣੇ ਦਿਮਾਗ ਦੇ ਵਿੱਚ ਵੀ ਸੋਚ ਕੇ ਦੇਖ ਲੈਣਾ। ਇਹਨੂੰ ਬੇਟਾ ਜ਼ਿਆਦਾ ਡਾਰਕ ਕਰਕੇ, ਡਾਰਕ ਜਿਹੜਾ ਥੋੜ੍ਹਾ ਜਿਹਾ ਪੈਨ ਨੂੰ ਜ਼ੋਰ ਨਾਲ ਲਿਖ ਕੇ ਜਦੋਂ ਇਹਨੂੰ ਪੁੱਠਾ ਕਰਕੇ ਦੇਖੋਗੇ ਇਸ ਤਰ੍ਹਾਂ ਕਰਕੇ, ਤਾਂ ਆਹ ਇਮੇਜ ਆ ਜਿਹੜੀ ਸਾਨੂੰ ਸ਼ੋਅ ਹੋਊਗੀ। ਇਸ ਕਰਕੇ C1 alternative ਹੈ ਜਿਹੜਾ ਰਾਈਟ ਆਨਸਰ, ਇਹਨੂੰ ਅਸੀਂ ਟਿਕ ਕਰ ਦੇਵਾਂਗੇ। ਠੀਕ ਹੈ ਬੇਟਾ, ਉਹਦੇ ਤੋਂ ਬਾਅਦ ਦੇ ਵਿੱਚ ਐਸੇ ਸੈੱਟ ਦਾ ਲਾਸਟ ਸਵਾਲ ਆ ਗਿਆ, ਸਵਾਲ ਨੰਬਰ 28। ਤਾਂ ਬੇਟਾ ਆਹ TOM ਲਿਖਿਆ ਹੋਇਆ, ਇਹ ਹੁਣ ਪਾਸੇ ਪਲਟਣਗੇ। ਜਦੋਂ ਇਹ ਚੀਜ਼ਾਂ ਇੱਧਰ ਨੂੰ ਚਲੀਆਂ ਜਾਣਗੀਆਂ ਤਾਂ ਬੇਟਾ O ਦਾ ਤਾਂ O ਹੀ ਰਹਿ ਜਾਣਾ, T ਨੇ ਪਰਲੇ ਪਾਸੇ ਨੂੰ ਚੱਲ ਜਾਣਾ। ਠੀਕ ਹੈ, ਸੇਮ ਹੀ ਦਿਖੂਗਾ, ਤਾਂ M ਨੇ ਇੱਧਰਲੇ ਪਾਸੇ ਨੂੰ ਆ ਜਾਣਾ। ਤਾਂ ਫਿਰ ਬੇਟਾ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ ਤਾਂ ਇਹਦਾ ਵੀ A1 ਹੀ ਪ੍ਰੋਪਰ ਉੱਤਰ ਬਣੂਗਾ। ਤੁਸੀਂ ਇੱਥੇ ਦਰਪਣ ਇਮੇਜ ਲਾ ਕੇ ਦੇਖ ਲਿਓ, ਜਾਂ ਆਪਾਂ ਇਹਨੂੰ ਇੱਕ ਨੂੰ ਤੁਹਾਨੂੰ ਚੈੱਕ ਕਰਕੇ ਦਿਖਾ ਦਿੰਦੇ। ਤੁਸੀਂ ਕੀ ਕਰੋ, ਇਹਦੇ ਤੇ T ਇਹ 'ਤੇ ਜ਼ੋਰ ਨਾਲ ਲਿਖ ਲਓ। ਠੀਕ ਹੈ, T ਇੱਧਰਲੇ ਪਾਸੇ O, ਇਹਨੂੰ ਜ਼ੋਰ ਨਾਲ ਲਿਖ ਲਿਆ, ਇੱਧਰਲੇ ਪਾਸੇ M, ਇਹਨੂੰ ਜ਼ੋਰ ਦੇ ਨਾਲ ਲਿਖ ਲਓ। ਜਦੋਂ ਜ਼ੋਰ ਨਾਲ ਲਿਖ ਲਿਆ ਬੇਟਾ, ਤਾਂ ਫਿਰ ਇਹਦੇ ਜਦੋਂ ਆਪਾਂ ਪਾਸਾ ਪਲਟ ਕੇ ਦੇਖਾਂਗੇ ਤੇ ਆਹ ਦੇਖੋ, ਆਹ ਦੇਖੋ, MOT ਦਿਖਦਾ ਪਿਆ ਨਾ ਬੇਟਾ? ਆਹੀ ਚੀਜ਼ ਤਾਂ ਆਪਾਂ ਲੱਭੀ ਆ। ਮੇਰਾ ਖਿਆਲ ਆ ਤੁਹਾਨੂੰ ਸਪਸ਼ਟ ਹੋ ਗਿਆ ਬੇਟਾ। ਤਾਂ ਬੱਚਿਆਂ ਨੂੰ ਆਹ ਵੀ ਢੰਗ ਆ ਜਿਹੜਾ ਦੱਸਿਆ ਜਾਂਦਾ ਵੀ ਇੱਥੋਂ ਦੇਖ ਲੈਣਾ। ਆਹ ਦੇਖੋ, ਆਹੀ ਚੀਜ਼ ਬਣਦੀ ਪਈ ਹੈ ਨਾ। ਤਾਂ ਸੋ ਬੇਟਾ, ਇਹ ਸੀਗਾ ਇਸ ਸੈੱਟ ਦਾ ਸਵਾਲ ਨੰਬਰ 28। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।